ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਨੰਬਰ ਇੱਕ, ਰੋਜ਼ਾਨਾ ਪੰਦਰਾਂ ਦਿਨ ਲਗਾਤਾਰ ਅਨਾਰ ਦਾ ਸੇਵਨ ਕਰਨ ਨਾਲ ਪੈਰਾਂ ਵਿੱਚ ਹੋ ਰਹੇ ਦਰਦ ਤੋਂ ਆਰਾਮ ਮਿਲਣ ਲੱਗ ਜਾਂਦਾ ਹੈ। ਨੰਬਰ ਦੋ, ਦੋ ਅੰਜੀਰਾਂ ਨੂੰ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ, ਸਵੇਰੇ ਖਾਲੀ ਪੇਟ ਖਾ ਲਓ। ਇਸ ਨਾਲ ਵਜ਼ਨ ਤੁਹਾਡਾ ਤੇਜ਼ੀ ਨਾਲ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਤਿੰਨ, ਲਾਲ ਸੇਬ ਦਿਲ ਦੀ ਬਿਮਾਰੀ ਅਤੇ ਕੈਂਸਰ ਦੀ ਬਿਮਾਰੀ ਤੋਂ ਬਚਾਈ ਰੱਖਣ ਵਿੱਚ ਬਹੁਤ ਮਦਦ ਕਰਦਾ ਹੈ। ਨੰਬਰ ਚਾਰ, ਸਰਦੀ ਤੋਂ ਬਚਣ ਲਈ ਰੋਜ਼ਾਨਾ ਗੁੜ ਦਾ ਸੇਵਨ ਜ਼ਰੂਰ ਕਰੋ। ਇਸ ਨਾਲ ਸਰੀਰ ਨੂੰ ਗਰਮੀ ਮਿਲਦੀ ਹੈ ਅਤੇ ਸਰਦੀ ਲੱਗਣ ਤੋਂ ਬਚਾਅ ਰਹਿੰਦਾ ਹੈ। ਨੰਬਰ ਪੰਜ, ਰਾਜਮਾਂਹ ਵਿੱਚ ਜ਼ਿਆਦਾ ਮਾਤਰਾ ਵਿੱਚ ਪ੍ਰੋਟੀਨ ਪਾਇਆ ਜਾਂਦਾ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਪਕਾ ਕੇ ਹੀ ਖਾਣਾ ਚਾਹੀਦਾ ਹੈ, ਫਿਰ ਹੀ ਇਹਨਾਂ ਦਾ ਅਸਰ ਵਧੀਆ ਹੁੰਦਾ ਹੈ। ਨੰਬਰ ਛੇ, ਪੇਟ ਵਿੱਚ ਦਰਦ ਦੀ ਸਮੱਸਿਆ ਹੋਵੇ ਤਾਂ ਅਜਵਾਇਣ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਪਾਣੀ ਦੇ ਨਾਲ ਲੈ ਲਓ, ਇਸ ਨਾਲ ਪੇਟ ਨੂੰ ਆਰਾਮ ਮਿਲੇਗਾ। ਨੰਬਰ ਸੱਤ, ਸਰ੍ਹੋਂ ਦਾ ਤੇਲ ਨੱਕ ਵਿੱਚ ਪਾ ਕੇ ਪੈਣ ਨਾਲ ਕਦੇ ਵੀ ਪੇਟ ਬਾਹਰ ਨੂੰ ਨਹੀਂ ਆਉਂਦਾ, ਨਾਲ ਹੀ ਜ਼ੁਕਾਮ ਦੀ ਸਮੱਸਿਆ ਤੋਂ ਵੀ ਛੁਟਕਾਰਾ ਮਿਲ ਜਾਂਦਾ ਹੈ। ਨੰਬਰ ਅੱਠ, ਪੇਟ ਖਰਾਬ ਹੋਵੇ ਤਾਂ ਅਦਰਕ ਨੂੰ ਪੀਸ ਕੇ ਪਾਣੀ ਦੇ ਨਾਲ ਲੈ ਲਓ, ਇਸ ਨਾਲ ਪੇਟ ਠੀਕ ਹੋ ਜਾਵੇਗਾ। ਨੰਬਰ ਨੌ, ਚੱਕਰ ਦੀ ਸਮੱਸਿਆ ਹੋਵੇ ਤਾਂ ਸੌਂਫ ਵਿੱਚ ਚੀਨੀ ਮਿਲਾ ਕੇ ਖਾ ਲਓ, ਇਸ ਨਾਲ ਤੁਹਾਨੂੰ ਬਹੁਤ ਆਰਾਮ ਮਿਲੇਗਾ। ਨੰਬਰ ਦਸ, ਗੁਲਾਬ ਦੀਆਂ ਪੱਤੀਆਂ ਦਾ ਰਸ ਕੱਢ ਕੇ ਦੋ ਬੂੰਦਾਂ ਕੰਨ ਵਿੱਚ ਪਾਉਣ ਨਾਲ ਕੰਨਾਂ ਦਾ ਦਰਦ ਠੀਕ ਹੋ ਜਾਵੇਗਾ। ਨੰਬਰ ਗਿਆਰਾਂ, ਜੇਕਰ ਔਰਤਾਂ ਬੁਢਾਪੇ ਤੋਂ ਬਚਣਾ ਚਾਹੁੰਦੀਆਂ ਹਨ ਤਾਂ ਉਹ ਰੋਜ਼ਾਨਾ ਰਾਤ ਨੂੰ ਮੇਥੀ ਦਾਣਾ ਭਿਉਂ ਕੇ ਰੱਖਣ, ਸਵੇਰੇ ਖਾਲੀ ਪੇਟ ਇਸ ਦਾ ਸੇਵਨ ਜ਼ਰੂਰ ਕਰਨ। ਇਹ ਬਹੁਤ ਹੀ ਗੁਣਕਾਰੀ ਦਾਣਾ ਹੁੰਦਾ ਹੈ। ਨੰਬਰ ਬਾਰਾਂ, ਫਰਸ਼ ਉੱਪਰ ਕਦੇ ਵੀ ਹਾਰਪਿਕ ਨਾ ਪਾਓ। ਇਸ ਨਾਲ ਤੁਹਾਡੇ ਘਰ ਦਾ ਫਰਸ਼ ਤੇ ਪੱਥਰ ਖਰਾਬ ਹੋ ਜਾਂਦਾ ਹੈ। ਇਸ ਨੂੰ ਸਾਫ਼ ਕਰਨ ਲਈ ਹਮੇਸ਼ਾ ਸਰਫ ਨਿੰਬੂ ਦੇ ਰਸ ਦਾ ਹੀ ਇਸਤੇਮਾਲ ਕਰੋ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕੁਝ ਜ਼ਰੂਰੀ ਗੱਲਾਂ ਪਸੰਦ ਆਈਆਂ ਹੋਣਗੀਆਂ। ਧੰਨਵਾਦ।